ਬਠਿੰਡਾ ਦੇ ਠੰਡੀ ਸੜਕ ਤੇ ਮਿਲੀ ਇੱਕ ਵਿਆਹੁਤਾ ਲੜਕੀ ਦੀ ਲਾਸ਼, ਪਤੀ ਨੂੰ ਹੈ ਕਿਸੇ ਵਿਅਕਤੀ ਤੇ ਸ਼ੱਕ, ਇੱਕ ਬੱਚੇ ਦੀ ਹੈ ਇਹ ਮ੍ਰਿਤਕ ਔਰਤ ਮਾਂ। ਮਾਮਲਾ ਬਠਿੰਡਾ ਦੇ ਠੰਡੀ ਸੜਕ ਦਾ, ਜਿੱਥੇ ਇੱਕ ਔਰਤ ਦੀ ਜਿਹੜੀ ਹੈ ਲਾਸ਼ ਮਿਲੀ ਹੈ। ਪੁਲਿਸ ਇਸ ਮਾਮਲੇ ਨੂੰ ਲੈ ਕੇ ਜਾਂਚ ਕਰ ਰਹੀ ਹੈ। ਮਾਮਲਾ ਦਰਜ ਕੀਤਾ ਗਿਆ ਹੈ। ਐਸਪੀ ਸਿਟੀ ਮੌਕੇ ਤੇ ਪਹੁੰਚੇ ਹੋਏ ਹਨ ਅਤੇ ਇਸ ਸੰਬੰਧੀ ਇਸ ਔਰਤ ਦੇ ਪਤੀ ਦਾ ਕਹਿਣਾ ਹੈ ਕਿ ਇਹ ਸ਼ੋਅਰੂਮ ਤੇ ਗਈ ਸੀ ਤੇ ਉੱਥੋਂ ਇਹ ਮੋਬਾਇਲ ਦਾ ਕਲੇਮ ਲੈਣ ਦਾ ਬਹਾਨਾ ਬਣਾ ਕੇ ਸ਼ੋਅਰੂਮ ਤੋਂ ਚਲੀ ਗਈ। ਜਦ ਉਸਨੇ ਇਸ ਨੂੰ ਫੋਨ ਕੀਤਾ ਤਾਂ ਇਸਨੇ ਕਿਹਾ ਕਿ ਉਹ ਆਪਣੀ ਸਹੇਲੀ ਦੇ ਨਾਲ ਹੈ ਅਤੇ ਫਿਰ ਉਸਨੇ ਇਹ ਸਾਰੀ ਗੱਲ ਆਪਣੀ ਸੱਸ ਨੂੰ ਦੱਸੀ ਤੇ ਜਦ ਉਸਦੀ ਸੱਸ ਨੇ ਫੋਨ ਕੀਤਾ ਤਾਂ ਉਸਨੇ ਕਿਹਾ ਕਿ ਉਹ ਤਲਵੰਡੀ ਤੋਂ ਆ ਰਹੀ ਹੈ। ਲੇਕਿਨ ਇਹ ਉਸ ਤੋਂ ਬਾਅਦ ਇਹਨਾਂ ਵੱਲੋਂ ਥਾਣੇ ਵਿਖੇ ਕੰਪਲੇਂਟ ਕੀਤੀ ਗਈ ਤੇ ਪੁਲਿਸ ਨੇ ਲੋਕੇਸ਼ਨ ਲਾਉਣ ਤੋਂ ਬਾਅਦ ਇਹ ਜਿਹੜੀ ਇਸਦੀ ਠੰਡੀ ਸੜਕ ਤੋਂ ਇਸਦੀ ਹੁਣ ਲਾਸ਼ ਮਿਲੀ ਹੈ। ਪੁਲਿਸ ਇਸ ਮਾਮਲੇ ਨੂੰ ਲੈ ਕੇ ਹੁਣ ਜਾਂਚ ਕਰ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੀ ਠੰਡੀ ਸੜਕ ਦੀਆਂ, ਜਿੱਥੇ ਐਸਪੀ ਸਿਟੀ ਨਰਿੰਦਰ ਸਿੰਘ ਮੌਕੇ ਤੇ ਪਹੁੰਚੇ, ਡੀਐਸਪੀ ਸਿਟੀ ਟੂ ਮੌਕੇ ਤੇ ਪਹੁੰਚ, ਡੀਐਸਪੀ ਸਿਟੀ ਵਨ ਮੌਕੇ ਤੇ ਪਹੁੰਚੇ ਅਤੇ ਸੀਆਈਏ ਦੀ ਪੁਲਿਸ ਮੌਕੇ ਤੇ ਪਹੁੰਚੀ। ਇਸ ਸਾਰੇ ਮਾਮਲੇ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
क्या नाम है आपका? क्या नाम क्या है आपका?
नाम क्या है आपका?
ਮੇਰਾ ਨਾਮ ਸਾਹਿਲ ਹੈ ਜੀ।
कौन ये लड़की कौन है आपकी?
ਇਹ ਮੇਰੀ ਨਾ ਵਾਈਫ ਹੈ ਜੀ।
अच्छा।
ਤੇ ਇਹ ਜੀ ਸਾਢੇ ਬਾਰਾਂ ਵਜੇ ਚਲੀ ਗਈ ਸੀ ਜੀ ਕੰਮ ਤੋਂ ਹੀ, ਤੇ ਮੈਂ ਗਿਆ ਸੀ ਇਹਦੀ ਦੁਕਾਨ ਤੇ ਜੀ, ਇਹ ਕਲੇਮ ਲੈਣ ਗਈ ਸੀ ਮੋਬਾਈਲ ਦਾ ਜੀ ਕਹਿ ਕੇ, ਤੇ ਮੈਂ ਗਿਆ ਜੀ, ਉਦੋਂ ਹੈ ਨਹੀਂ ਸੀ ਜੀ ਉਸ ਟਾਈਮ ਤੇ ਹੈ ਨਹੀਂ ਸੀ।
ਹੂੰ। हम्म,
ਤਾਂ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਜੀ, ਤੁਸੀਂ ਭੇਜਿਆ ਕਿ ਜਦੋਂ ਮੈਂ ਤੁਹਾਨੂੰ ਫੋਨ ਤੇ ਕਿਹਾ ਸੀ ਮੈਂ ਆਉਂਗਾ ਉਦੋਂ ਭੇਜਣਾ। ਉਹ ਕਹਿੰਦੇ ਜੀ ਲੜ ਕੇ ਚਲ ਗਈ, ਮੈਨੇਜਰ ਸਾਹਿਬ ਕਹਿੰਦੇ ਸਾਨੂੰ, ਕਹਿੰਦੇ ਲੜ ਕੇ ਚਲੀ ਗਈ ਜੀ ਉਹ।
अच्छा।
ਤੇ ਜੀ ਮੈਂ ਲੱਭਿਆ ਵਾਧੂ ਜੀ, ਫੋਨ ਕੀਤਾ ਜੀ, ਫੋਨ ਇੱਕ ਵਾਰੀ ਚੱਕ ਕੇ ਕਹਿੰਦੀ ਮੈਂ ਉਹਦੀ ਸਹੇਲੀ ਨਾਲ ਆਈ ਹਾਂ। ਸਹੇਲੀ ਨਾਲ ਨਾ ਤਾਂ ਉਹਨੇ ਗੱਲ ਕਰਾਈ। ਉਸ ਤੋਂ ਬਾਅਦ ਜੀ ਫੋਨ ਬੰਦ ਕਰ ਲਿਆ ਜੀ।
हम्म,
ਫੋਨ ਜਦੋਂ ਔਨ ਕੀਤਾ ਚਾਰ ਵਜੇ, ਮੈਂ ਇਹ ਤਿੰਨ ਵਜੇ ਜੀ ਇਹਦੀ ਮੰਮੀ ਨੂੰ ਮੈਂ ਦੱਸਤਾ ਸੀ ਜੀ ਕਿ ਤੇਰੀ ਕੁੜੀ ਗਈ ਹੋਈ ਆ, ਪਤਾ ਨਹੀਂ ਕਿੱਥੇ ਗਈ ਆ, ਮੈਨੂੰ ਨਾ ਤਾਂ ਮੈਨੂੰ ਦੱਸ ਕੇ ਗਈ ਆ, ਨਾ ਤਾਂ ਤੁਹਾਨੂੰ ਦੱਸ ਕੇ ਗਈ। ਫਿਰ ਉਸ ਤੋਂ ਬਾਅਦ ਇਹਦੀ ਮੰਮੀ ਨੇ ਫੋਨ ਚੱਕ ਲਿਆ ਜੀ ਚਾਰ ਵਜੇ, ਤੇ ਉਦੋਂ ਕਹਿੰਦੀ ਕਹਿੰਦੀ ਮੈਂ ਤਲਵੰਡੀ ਤੋਂ ਆ ਰਹੀ ਹਾਂ। ਇਹਨਾਂ ਨੂੰ ਤਲਵੰਡੀ ਦਾ ਬਹਾਨਾ ਲਾ ਰਹੀ ਆ, ਮੈਨੂੰ ਫੋਨ ਦਾ ਕਲੇਮ ਦਾ, ਤੇ ਫਿਰ ਕਹਿੰਦੀ ਸਹੇਲੀ ਦਾ ਜੀ। ਸਮਝ ਕੁਛ ਨਹੀਂ ਆ ਰਿਹਾ ਸੀ ਜੀ। ਉਸ ਤੋਂ ਬਾਅਦ ਜੀ ਇਹਦੇ ਘਰੇ ਬੈਠਾ ਸੀ ਮੈਂ ਇਹਨਾਂ ਦੇ, ਇਹਦੀ ਮੰਮੀ ਸਾਗ ਵਗੈਰਾ ਬਣਾ ਰਹੀ ਸੀਗੀ। ਅੱਕ ਕੇ ਜੀ ਅਸੀਂ ਸਾਢੇ ਸੱਤ ਵਜੇ ਜੀ ਕੰਪਲੇਂਟ ਲਿਖਾ ਕੇ ਆਈ ਜੀ ਫਿਰ।
ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ ਅੱਜ?
ਇੱਥੇ ਸਰ ਅਸੀਂ ਨਾ ਇੱਕ ਤਾਂ ਸਾਢੇ ਸੱਤ ਵਜੇ ਕੰਪਲੇਂਟ ਲਿਖਾ ਕੇ ਆਈ ਸੀ ਜੀ ਅਸੀਂ, ਤੇ ਉਸ ਤੋਂ ਬਾਅਦ ਅਸੀਂ ਨਾ ਹੁਣੇ ਸ਼ੋਰੂਮ 'ਚ ਜਾ ਕੇ ਆਏ ਸੀ। ਅਸੀਂ ਸਾਢੇ ਦਸ ਵਜੇ ਸ਼ੋਰੂਮ 'ਚ ਪਤਾ ਕਰਨ ਗਏ ਸੀ ਆਈ ਹੈ ਕਿ ਨਹੀਂ ਆਈ ਸ਼ੋਰੂਮ 'ਚ ਕੰਮ ਤੇ, ਤੇ ਉੱਥੇ ਨਹੀਂ ਆਈ। ਅਸੀਂ ਫਿਰ ਥਾਣੇ ਚੱਲ ਗਏ। ਥਾਣੇ ਵਾਲਿਆਂ ਨੇ ਲੋਕੇਸ਼ਨ ਕੱਢ ਕੇ ਦਿੱਤੀ ਸਾਨੂੰ, ਕਹਿੰਦੀ ਇੱਥੇ ਆ, ਉਹ ਬਾਲਿਕ ਹੈਗੀ ਹੈ, ਕਹਿੰਦੀ ਕੁਝ ਵੀ ਕਰ ਸਕਦੀ ਹੈ, ਠੀਕ ਹੈ ਨਾ, ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਅਸੀਂ ਇਹੀ ਲੋਕੇਸ਼ਨ ਲੱਭ ਰਹੇ ਸੀ ਜੀ, ਕਦੇ ਉਹ ਲੋਕੇਸ਼ਨ ਉੱਧਰ ਲੈ ਜੀ, ਕਦੇ ਇੱਧਰ ਲੈ ਜੇ। ਫਿਰ ਇਹਨਾਂ ਦਾ ਨਾਕਾ ਲੱਗਿਆ ਸੀ, ਇਹਨਾਂ ਨੂੰ ਸਮਝਾਈ, ਇਹਨਾਂ ਨੇ ਇੱਥੇ ਲੱਭ ਕੇ ਦਿੱਤੀ ਜੀ ਕੁੜੀ।
ਕੋਈ ਸ਼ੱਕ ਸ਼ੁੱਕ ਲੱਗਦਾ ਕਿਸੇ ਤੇ? ਕੌਣ ਕੋਈ ਲੱਗਦਾ ਕੋਈ?
ਸ਼ੱਕ ਹੈਗਾ ਜੀ, ਬਟ ਹਜੇ ਨਹੀਂ ਦੱਸ ਸਕਦੇ ਜੀ, ਸਰ ਨੇ ਮਨਾ ਕੀਤਾ ਜੀ।
ਕਿੰਨੇ ਬੱਚੇ?
ਇੱਕ ਜਵਾਕ ਹੈਗਾ ਜੀ।
ਕਿੰਨੇ ਸਾਲ?
ਦੋ ਸਾਲ ਦਾ ਜੀ।
ਦੋ ਸਾਲ ਦਾ।
ਕਿੰਨੇ ਚਿਰ ਪਹਿਲਾਂ ਵਿਆਹ ਹੋਇਆ?
ਲੜਕਾ ਜਾਂ ਲੜਕੀ?
ਵਿਆਹ ਨੂੰ ਤਿੰਨ ਸਾਲ ਹੋ ਗਏ ਜੀ। ਲੜਕਾ ਹੈਗਾ ਜੀ।
ਕੋਈ ਕੋਈ ਲੜਾਈ ਝਗੜਾ ਘਰੇ ਰਹਿੰਦਾ ਸੀ?
ਨਹੀਂ ਨਹੀਂ, ਲੜਾਈ ਝਗੜਾ ਕੁਛ ਨਹੀਂ। ਇਹਨੇ ਜੀ ਘਰੇ ਵੀ ਐਵੇਂ ਘੜੋ ਘਰੋਂ ਕਢਾਤਾ ਜੀ।
ਹੂੰ।
ਇੱਕ ਹੈਗਾ ਸੀ ਮੁੰਡਾ ਜੀ।
ਹੂੰ।
ਤੇ ਹੁਣ ਅਸੀਂ ਪਰਸਨਾਮ ਨਗਰ 'ਚ ਇਹਦੀ ਮੰਮੀ ਨੂੰ ਸਮਝਾਤਾ ਸੀ। ਅਸੀਂ ਅਲੱਗ ਰਹਿ ਰਹੇ ਸੀਗੇ ਪਰਸਨਾਮ ਨਗਰ 'ਚ।
ਹੂੰ।
ਸਾਨੂੰ ਦੋ ਤਿੰਨ ਮਹੀਨੇ ਹੋ ਗਏ ਸੀ ਇੱਥੇ ਰਹਿ ਰਹੇ ਸੀਗੇ।
ਹੂੰ।
ਸਾਰ ਮੈਂ ਹੀ ਛੱਡ ਕੇ ਆਂਦਾ ਸੀ, ਮੈਂ ਹੀ ਲੈ ਕੇ ਆਂਦਾ ਸੀ ਜੀ।
ਕਿਹੜੇ ਸ਼ੋਰੂਮ 'ਚ ਲੱਗੀ ਸੀ?
ਈਆ ਕੀਰਤੀ।
ਕਿਸ ਚੀਜ਼ ਹੈ?
ਇਹ ਬੈਂਕ ਬਾਜ਼ਾਰ 'ਚ ਕੱਪੜੇ ਦਾ ਸ਼ੋਰੂਮ ਹੈ ਜੀ।
ਅਸਲ ਕੀ ਮਾਮਲਾ ਕੀ ਹੋਇਆ, ਲੇਡੀ ਦਾ ਕਤਲ ਕੀਤਾ ਗਿਆ, ਕੀ ਮਾਮਲਾ ਹੈ?
ਅ, ਇਹ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਲੜਕੀ ਰੀਤਿਕਾ ਅ, ਜੋ ਕਿ ਅ, ਗੋਪਾਲ ਨਗਰ ਦੀ ਰਹਿਣ ਵਾਲੀ ਹੈ ਤੇ ਇਸ ਦੀ ਏਜ ਕਰੀਬ ਤੇਈ ਚੌਵੀ ਸਾਲ ਦੇ ਕਰੀਬ ਹੈਗੀ ਹੈ। ਇਹ ਆਪਣੇ ਅ, ਇਸਦੇ ਹਸਬੰਡ ਜਿਹੜਾ ਸਾਹਿਲ ਯਾਦਵ ਹੈ, ਉਸ ਦੇ ਨਾਲ ਮੈਰਿਡ ਹੈ। ਤਿੰਨ ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ। ਕੱਲ ਇਹ ਆਪਣੇ ਕੰਮ ਤੇ ਗਈ ਸੀਗੀ, ਇਹ ਸ਼ੋਰੂਮ ਬੈਂਕ ਬਾਜ਼ਾਰ ਦੇ ਵਿੱਚ ਕੰਮ ਕਰਦੀ, ਪ੍ਰਾਈਵੇਟ ਜੌਬ ਕਰਦੀ ਹੈ। ਉਸ ਤੋਂ ਬਾਅਦ ਇਹ ਵਾਪਸ ਨਹੀਂ ਪਰਤੀ ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਵਾਲਿਆਂ ਨੇ ਇਹਦੀ ਭਾਲ ਸ਼ੁਰੂ ਕਰ ਦਿੱਤੀ ਸੀਗੀ ਤੇ ਅੱਜ ਜਿਹੜੀ ਹੈਗੀ ਇਹਨਾਂ ਦੀ ਡੈੱਡ ਬੋਡੀ ਇੱਥੇ ਅ, ਮਿਲੀ ਹੈ ਕਨਾਲ ਕਲੋਨੀ ਦੇ ਏਰੀਆ ਦੇ ਵਿੱਚ ਠੰਡੀ ਸੜਕ ਦੇ ਉੱਪਰ। ਸੋ ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ under relevant sections of murder ਦੇ ਵਿੱਚ ਮੁਕੱਦਮਾ ਦਰਜ ਕਰ ਰਹੇ ਹਾਂ ਅਤੇ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਵਾਰਦਾਤ ਨੂੰ ਟਰੇਸ ਕਰਨ ਲਈ ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ, ਜਿਸ ਦੇ ਵਿੱਚ ਡੀਐਸਪੀ ਸਿਟੀ ਵਨ ਦੀ ਸੁਪਰਵਿਜ਼ਨ ਦੇ ਵਿੱਚ ਇੰਚਾਰਜ ਸੀਆਈਏ ਟੂ ਅਤੇ ਐਸਐਚਓ ਕਨਾਲ ਕਲੋਨੀ ਦੀ ਵੱਖ-ਵੱਖ ਟੀਮਾਂ ਇਸ ਟੀਮ ਦੀ ਜਿਹੜੀ ਹੈਗੀ ਹੈ ਮਰਡਰ ਨੂੰ ਟਰੇਸ ਕਰਨ ਲਈ ਇਨਵੈਸਟੀਗੇਟ ਕਰ ਰਹੇ ਨੇ।
ਸਰ, ਘਰ ਵਾਲਿਆਂ ਨਾਲ ਕੋਈ ਗੱਲਬਾਤ ਹੋਈ ਹੋਵੇ, ਕੀ ਦੱਸਿਆ ਹੋਵੇ?
ਫਿਲਹਾਲ ਜਿਹੜੇ ਹੈਗੇ ਕੁਝ ਇਨਪੁਟਸ ਉਹਨਾਂ ਨੇ ਸ਼ੇਅਰ ਕੀਤੀਆਂ ਨੇ, ਉਹਨਾਂ ਸਾਰੀ ਇਨਪੁਟਸ ਅਸੀਂ ਵਰਕ ਕਰ ਰਹੇ ਹਾਂ। ਫਿਲਹਾਲ ਜਿਹੜਾ ਹੈਗਾ ਇਸ ਟਾਈਮ ਅਸੀਂ ਜਿਹੜਾ ਹੈਗਾ ਅਨਨੋਨ ਬੰਦੇ ਦੇ ਖਿਲਾਫ ਜਿਹੜੀ ਹੈਗੀ ਉਹਨਾਂ ਦੇ ਮਾਤਾ ਦੇ ਬਿਆਨ ਤੇ ਕਲਮਬੰਦ ਕਰਕੇ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਕਿੱਥੋਂ ਰਹਿਣ ਵਾਲੇ ਕਿੱਥੋਂ ਸੀ ਬੇਸਿਕਲੀ?
ਇਹ ਜਿਹੜੇ ਰਿਤਿਕਾ ਹੈਗੀ ਹੈ, ਇਹਦੇ ਆਪਣੇ ਹਸਬੰਡ ਦੇ ਨਾਲ ਅ, ਗੋਪਾਲ ਨਗਰ ਦੇ ਵਿੱਚ ਰਹਿੰਦੇ ਨੇ ਤੇ ਅ, ਤਕਰੀਬਨ ਏਜ ਤੇਈ ਚੌਵੀ ਸਾਲ ਦੀ ਇਹਦੀ ਏਜ ਹੈਗੀ ਹੈ ਤੇ ਬੈਂਕ ਬਾਜ਼ਾਰ ਦੇ ਵਿੱਚ ਇਹ ਪ੍ਰਾਈਵੇਟ ਜਿਹੜੀ ਜੌਬ ਕਰਦੀ ਹੈ ਸ਼ੋਰੂਮ ਦੇ ਉੱਪਰ।
ਸਰ, ਕੋਈ ਲਵ ਮੈਰਿਜ ਵੀ ਦੱਸਿਆ, ਕੋਈ ਲਵ ਮੈਰਿਜ ਸੀ ਕੋਈ ਏਰੀਆ ਕੋਈ?
ਆ ਉਹ ਤਾਂ ਸਾਰੇ ਤੇ ਚੀਜ਼ਾਂ ਦੇਖੋ ਤਫਤੀਸ਼ ਦੇ ਵਿਸ਼ਾ ਨੇ। ਤਿੰਨ ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ, ਲਵ ਮੈਰਿਜ ਹੋਈ ਸੀਗੀ ਤੇ ਇਹਨਾਂ ਦਾ ਦੋ ਸਾਲ ਦਾ ਬੇਟਾ ਵੀ ਹੈਗਾ ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰੀ ਚੀਜ਼ਾਂ ਤੇ ਵਿਚਾਰ ਕਰਾਂਗੇ।